ਇਹ ਸਰਪੰਚ ਨੇ ਲਵਾਈ ਆ ਜੀ, ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ।
ਅੱਛਾ, ਕਾਰਨ ਕੀ ਹੈ? ਕਿਸ ਚੀਜ਼ ਨਾਲ ਅੱਗ ਲਾਈ ਹੈ ਜੀ?
ਬੰਬ ਸਿੱਟੇ ਆ ਜੀ ਇਹਨਾਂ ਨੇ।
ਕਾਹਦੇ ਬੰਬ ਸਿੱਟੇ ਆ?
ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ।
ਅੱਛਾ।
ਉਹਨਾਂ ਨਾਲ ਅੱਗ ਲਾਈ ਹੋਈ ਆ।
ਅੱਛਾ ਜੀ। ਨਹੀਂ, ਕਾਰਨ ਕੀ ਹੈ?
ਕਾਰਨ ਚਿੱਟੇ ਦਾ ਸੀਗਾ ਜੀ ਚੱਕਰ, ਚਿੱਟਾ ਵੇਚਦਾ ਜੀ ਉਹ, ਮੋਟੀ ਬਲੈਕ ਕਰਦਾ, ਪਿੰਡ 'ਚ ਕਰਦਾ ਸੀਗਾ। ਸਾਡੇ ਇੱਥੋਂ ਗਲੀ 'ਚੋਂ ਮੁੰਡੇ ਨੇ ਕਹਤਾ, ਕਹਿੰਦਾ ਯਾਰ ਪਿੰਡ 'ਚ ਨਾ ਵੇਚਿਆ ਕਰ ਚਿੱਟਾ, ਵੀ ਤੂੰ ਬਾਹਰ ਵੇਚ ਲੈ, ਇੱਥੇ ਪਿੰਡ ਦੇ ਬੱਚੇ ਨਾ ਖਰਾਬ ਕਰ। ਇੰਨੀ ਗੱਲ ਕਹੀ ਆ, ਕਹਿੰਦਾ ਬਸ ਮੈਂ ਕਿਸੇ ਨੂੰ ਨਹੀਂ ਛੱਡਦਾ, ਮੈਂ ਤਾਂ ਕਰਨੀ ਆ ਤਾਂ ਕਰਨੀ ਆ, ਤੁਸੀਂ ਕੌਣ ਹੁੰਦੇ ਆ ਸਾਨੂੰ ਰੋਕਣ ਵਾਲੇ, ਆਏ ਆ ਜਿਉਂ ਵਾ। ਬਸ ਇਹ ਗੱਲਾਂ ਕਰਕੇ ਸਾਡੇ ਨਾਲ ਅੱਜ 5 ਦਿਨ ਹੋ ਗਏ ਸੀ ਲੜਾਈ ਚੱਲੀ ਜਾਂਦੀ ਨੂੰ।
ਅੱਛਾ ਜੀ।
ਸਾਡਾ ਕੋਈ ਇਨਸਾਫ ਨਹੀਂ ਹੋਇਆ। ਅਸੀਂ ਰਪਟ ਵੀ ਕਰਵਾ ਕੇ ਆਏ, ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ।
ਅੱਛਾ ਜੀ।
ਆਖਰ ਨੂੰ ਸਰਪੰਚ ਕੋਲੇ ਗਈਆਂ ਅਸੀਂ ਪੰਜ ਬੁੜੀਆਂ ਇਕੱਠੀਆਂ ਹੋ ਕੇ ਵੀ ਸਾਡਾ ਟਿਕਾ ਕਰਾਓ, ਅਸੀਂ ਗਲਤੀ ਮੰਨਦੇ ਹਾਂ ਵੀ ਅਸੀਂ ਉਹਨੂੰ ਕਹਿ ਤਾ ਵੀ ਚਿੱਟਾ ਵੇਚਦਾ, ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ, ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦਿਓ। ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਛ ਨਹੀਂ, ਸਾਨੂੰ ਇਨਸਾਫ ਨਹੀਂ ਦਵਾਇਆਗਾ।
ਅੱਛਾ।
ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਹਿੰਦਾ ਕੋਈ ਨਾ, ਆਹਮਣੋ ਸਾਹਮਣੇ ਟੱਕਰ ਕਰ ਲਓ। ਅਸੀਂ ਟੱਕਰ ਕੀ ਕਰ ਸਕਦੇ ਹਾਂ ਜੀ? ਅਸੀਂ ਤਾਂ ਘਰਾਂ 'ਚ ਕੰਮ ਕਰਕੇ ਤਾਂ ਟਾਈਮ ਪਾਸ ਕਰਦੇ ਸੀ।
ਅੱਛਾ ਜੀ।
ਸਰਪੰਚ ਦੇ ਘਰੇ ਜਾ ਕੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਦੇ, ਗੱਡੀ ਲਾ ਕੇ ਉੱਥੇ ਘਰੇ ਲਾ ਕੇ ਕਹਿੰਦਾ ਮੈਨੂੰ ਵੱਢਦਾ, ਉਹ ਆਂਹਦਾ ਵੱਢਣਾ ਨਹੀਂ ਇੱਥੇ ਹਜੇ। ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ। ਉੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ, ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ। ਤੇ ਕਹਿੰਦਾ ਮੈਂ ਤਾਂ ਸਰਪੰਚ ਇਹਨਾਂ ਦੇ ਘਰ ਨੂੰ ਅੱਗ ਲਾਉਂਗਾ ਕੱਲੇ ਕੱਲੇ ਨੂੰ।
ਅੱਛਾ।
ਸਰਪੰਚ ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਦਾ ਪਿਆ, ਵੀ ਮੇਰੇ ਕੋਲੇ ਬੁੜੀਆਂ ਨੂੰ ਧਮਕੀਆਂ ਦੇਈ ਜਾਂਦਾ ਵੀ ਤੂੰ ਨਹੀਂ ਇਹ ਕੰਮ ਕਰਨਾ।
ਅੱਛਾ।
ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ, ਕੋਈ ਐਮਐਲਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ। ਕੱਲੀ ਪੁਲਿਸ ਆਹ ਐਸਪੀ, ਆਹ ਐਸਐਚਓ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ। ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ। ਸਾਨੂੰ ਪੈਣ ਨੂੰ ਵੀ ਸਾਡੇ ਜਿਹੜੇ ਆ ਤੇੜ ਵਾਲੇ ਲੀੜੇ ਇਹੀ ਆ ਇਕੱਲੇ ਸਾਡੇ ਕੋਲ, ਸਾਡੇ ਕੋਲ ਲੀੜੇ ਵੀ ਹੈ ਨਹੀਂਗੇ ਕੋਈ।
ਠੀਕ ਹੈ। ਕੀ ਮੰਗ ਕਰਦੇ ਹੋਗੇ?
ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ, ਸਾਡਾ ਜਿਹੜਾ ਜੋ ਵੀ ਆਹ ਉਹ ਹੋਇਆ ਹੈਗਾ, ਨੁਕਸਾਨ ਹੋਇਆ, ਸਾਡੀ ਭਰਪਾਈ ਕੀਤੀ ਜਾਵੇ, ਸਾਡਾ ਘਰ ਬਾਰ ਜਿਹੋ ਜਿਹਾ ਸੀਗਾ ਸਾਨੂੰ ਦਿੱਤਾ ਜਾਵੇ।
ਕੀ ਨਾਂ ਕੀ ਹੈ ਤੁਹਾਡਾ?
ਨਾਮ ਜੀ ਸਰਬਜੀਤ ਕੌਰ ਮੇਰਾ।
ਮੈਂ ਕੀ ਘਟਨਾ ਹੋਈ ਹੈ?
ਮੇਰਾ ਨਾਮ ਆ ਜੀ ਮੇਜਰ।
ਅੱਛਾ ਜੀ।
ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੀ ਆਨੇ ਹੁੰਦੇ ਵੀ ਨਸ਼ੇ ਤੋਂ ਬਚੋ। ਠੀਕ ਹੈ ਨਾ ਜੀ? ਆਹ ਜਿੰਨੇ ਘਰ ਸਾੜੇ ਹੈ, ਇਹ ਇਸੇ ਕਾਰਨ ਸਾੜੇ ਹੋਏ ਹੈ।
ਅੱਛਾ।
ਇੱਥੇ ਉਹ ਮੁੰਡੇ ਨੂੰ ਆਂਹਦੇ ਇਹ ਵੀ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ। ਹੈਂ? ਉਹ ਆਂਹਦਾ ਵੀ ਸਾਨੂੰ, ਮੈਨੂੰ ਆਂਹਦਾ ਇਹ ਗੱਲ ਆਖੀ ਤੇ ਆਖੀ ਕਿਵੇਂ?
ਅੱਛਾ ਜੀ।
ਆ ਮਾੜੀ ਮੋਟੀ ਇਹਨਾਂ ਦੀ ਹੋਈ ਹੋਣੀ ਹੈ। ਜਿੱਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ, ਇੱਥੇ ਉਹ ਨਹਾ ਕੇ ਉੱਠ ਗਿਆ ਤੇ ਮੈਂ ਪੈਰ ਧੋਈ ਜਾਂਦਾ ਦੁਕਾਨ ਤੇ, ਆਹ ਦੁਕਾਨ ਆ ਸਾਹਮਣੇ। ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੀ ਤਿਆਰੀ ਆ ਉਹਨਾਂ ਦੀ। ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ।
ਇੱਥੇ ਆ ਗਏ, ਮੇਰਾ ਦੂਜਾ ਪੋਤਾ ਤੂੜੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਛੋਰ ਕਿਰਪਾਨ ਲੈ ਕੇ ਪੈ ਗਿਆ। ਚਾਰ ਪੰਜ ਲਗਾੜੇ ਹੋਰ ਸੀ ਉਹਦੇ ਨਾਲ, ਤੇ ਉਹ ਪੈ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ। ਜਦੋਂ ਲਿਆਏ ਅਸੀਂ ਤਾਂ ਇੱਥੇ ਅੰਦਰ ਜੇ ਤਾੜਤਾ, ਮਖਾਂ ਨਾ ਇਹਦੇ ਨਾਲ ਲੜੋ। ਤੇ ਮਗਰੇ ਉਹ ਇੱਥੇ ਕਿਰਪਾਨ ਲੈ ਕੇ। ਉਹ ਜਿਹੜਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਿਰਪਾਨ ਮਾਰੀ ਇੱਥੇ। ਕੱਲ੍ਹ ਹੀ ਲਿਆਏ ਛੁੱਟੀ ਦਵਾ ਕੇ।
ਅੱਛਾ।
ਤੇ ਉੱਥੋਂ ਇਹਨਾਂ ਦੀ ਜਿਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰੋਂ ਆਏ ਮੁੰਡੇ, ਅਖੇ ਯਾਰ ਕਾਹਤੋਂ ਲੜਦੇ? ਉਹਦਾ ਪਿਓ ਆਂਹਦਾ ਜੀ ਖੁੰਡੀ ਤੇ ਫਿਰਦਾ, ਉਹ ਪਈ ਖੁੰਡੀ ਉਹਦੀ, ਉਹ ਰਾਤ ਨਾਲ ਸੀ ਅੱਗ ਲਵਾਉਣ 'ਚ। ਆਂਹਦਾ ਇਹਦੇ ਵੀ ਧਰ ਦੇ ਦੋ। ਉਹਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਇੱਥੇ ਆ ਪੱਟਾਂ ਤੇ। ਉਹ ਮੁੰਡਾ ਉਵੇਂ ਹੀ ਮੁੜ ਗਿਆ, ਗਰਮੀ ਮੰਨੀ ਉਹਨੇ, ਜਾ ਕੇ ਘਰੋਂ ਗੰਡਾਸਾ ਚੱਕ ਲਿਆ, ਦੋ ਉਹਦੇ ਮਾਰੇ ਬਸ ਉਸ ਬੰਦੇ। ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ।
ਰਾਤ ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਘਰਾਂ ਨੂੰ ਅੱਗ ਲਾਈ ਆ?
ਰਾਤ ਸਮਝ ਲਾ ਵੀ ਦੋ ਘਰ ਉੱਧਰ, ਤੀਜਾ ਆਹਾ ਹੈ ਤੇ ਚੌਥਾ ਹੋ, ਪੰਜਵਾਂ ਉਹ, ਛੇ ਸੱਤ ਘਰ ਆ ਜੀ।
ਅੱਛਾ, ਜ਼ਖਮੀ ਕਿੰਨੇ ਕੁ ਲੋਕ ਹੋਏ ਆ?
ਜ਼ਖਮੀ ਹੋਇਆ ਛੇ ਸੱਤ ਬੰਦੇ ਤਾਂ ਸਾਡੇ ਹੀ ਆ ਜੀ।
ਅੱਛਾ। ਪੁਲਿਸ ਆਈ ਹੈ, ਕੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ?
ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਮੈਂ ਦੂਜੇ ਦਿਨ ਹੀ ਰਪਟ ਪਵਾ ਕੇ ਆਇਆ ਸੀ।
ਅੱਛਾ।
ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ। ਪੰਚਾਇਤ ਨੂੰ ਵੀ ਉਡੀਕੀ ਗਏ ਅਸੀਂ, ਹੈਂ। ਤੀਜੇ ਚੌਥੇ ਦਿਨ ਭਰਾਵਾ ਉਹ ਆਈ ਇੱਥੇ।
ਅੱਛਾ।
ਠੀਕ ਹੈ।
ਰਾਤ ਵਾਲੀ ਘਟਨਾ ਤੋਂ ਬਾਅਦ ਆਏ ਆ?
ਹੈਂ, ਰਾਤ ਵਾਲੀ ਘਟਨਾ ਤੋਂ ਬਾਅਦ ਆਏ ਆ, ਅੱਜ ਵੀ ਆਏ ਸੀਗੇ।
ਹਾਂ।
ਤੇ ਜਾਂ ਕੱਲ੍ਹ ਹੀ ਆਏ ਬਸ।
ਠੀਕ ਹੈ, ਧੰਨਵਾਦ।
ਬਸ।
ਘਟਨਾ ਹੋਈ ਹੈ ਜੀ?
ਇਹ ਮਹਾਰਾਜ ਇੱਕ ਘਟਨਾ ਤਾਂ ਚਾਹੇ ਤਾਂ ਚਿੱਟੇ ਤੇ ਰੋਕਦੇ ਸੀ। ਚਿੱਟਾ ਜੋ ਲੋਕ ਖਾਂਦੇ ਆ ਨਸ਼ੇ ਦੇ ਵਿੱਚ, ਫਿਰ ਸਭ ਨੂੰ ਮਤਲਬ ਕਿ ਹੋਰ ਜਿਹੜੇ 20-50 ਮੁੰਡੇ ਆ, ਉਹਨਾਂ ਨੂੰ ਨਾਲ ਲਾ ਲੈਂਦੇ ਆ, ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖਵਾਉਂਦੇ ਆ। ਤੇ ਜੋ ਅਸੀਂ ਰੋਕਦੇ ਹਾਂ ਵੀ ਭਾਈ ਚਿੱਟਾ ਨਾ ਖਾਓ, ਕਿਉਂ ਤੁਸੀਂ ਮੁੰਡਿਆਂ ਦੀ ਜੜ ਕੱਢਦੇ ਆ, ਅਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਖਤਮ ਕਰਦੇ ਤੁਸੀਂ, ਕਿਉਂ ਜੀ ਇਹੋ ਜਿਹੀਆਂ ਗੱਲਾਂ ਕਰਦੇ ਆ? ਤੇ ਫਿਰ ਸਾਡੇ ਨਾਲ ਇਹੋ ਜਿਹੀਆਂ ਲੜਾਈਆਂ ਵਿੱਢ ਲੈਂਦੇ ਆ। ਜੇ ਹੁਣ ਜਿਹੜੀ ਆਹ ਸਾਡੇ ਨਾਲ ਲੜਾਈ ਹੋਈ ਹੈ, ਇਹ ਲੜਾਈ ਦੇ ਵਿੱਚ ਗੁਰਵਿੰਦਰ ਸਿੰਘ ਨੇ ਲੜਾਈ ਕਰੀ ਹੈ, ਫੂਲਾ ਸਿੰਘ ਦੇ ਮੁੰਡੇ ਨੇ ਸਾਡੇ ਨਾਲ। ਇਹ ਜਦੋਂ ਸਾਡਾ ਮੁੰਡਾ ਛਡਾਉਣ ਗਿਆ, ਹੋਰ ਮੁੰਡਿਆਂ ਨਾਲ ਲੜਦੇ ਸੀਗੇ, ਤੇ ਜੋ ਛਡਾਉਣ ਗਿਆ ਤੇ ਉਹਨੇ ਦੋ ਤਿੰਨ ਕਿਰਪਾਨਾਂ ਗੁਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਦੇ ਲੱਤਾਂ ਤੇ। ਤੇ ਜੋ ਲੱਤਾਂ ਤੇ ਮਾਰੀਆਂ ਤਾਂ ਕਿਰਪਾਨਾਂ, ਤੇ ਉਹ ਗਰਮੀ 'ਚ ਆ ਕੇ ਵੀ ਆਂਹਦਾ, ਉਹਨੂੰ ਐਂ ਹੋ ਗਿਆ ਮੈਂ ਗਿਆ ਤਾਂ ਛਡਾਉਣ ਹੈ, ਤੇ ਮੇਰੇ ਇਹਨੇ ਕਾਹਤੋਂ ਮਾਰੀਆਂ? ਤੇ ਉਹਨੇ ਕਿ ਲਿਜਾ ਕੇ ਇੱਕ ਸੋਟੀ ਤੇ ਇੱਕ ਸੋਟੀ ਉਹਨੇ ਮਾਰੀ ਹੈ।
ਹਰਖ ਦੇ ਵਿੱਚ।
ਅੱਛਾ।
ਜੇ ਆਪਾਂ ਕਿ
ਰਾਤ ਕੀ ਹੋਇਆ ਜੀ?
ਰਾਤ ਦਾ ਅੱਗ ਲਾਤੀ ਬਸ ਸਾਡੇ ਘਰਾਂ ਨੂੰ।
ਕਿੰਨੇ ਘਰਾਂ ਨੂੰ ਅੱਗ ਲਾਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਇਹਦਾ ਜੀ ਇਹ ਨਹੀਂ ਪਤਾ ਵੀ 50 ਲੱਖ ਦਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ 60 ਲੱਖ ਦਾ ਹੋ ਗਿਆ।
ਅੱਛਾ ਜੀ।
ਇਹ ਕਿ ਇੰਨਾ।
ਕਿੰਨੇ ਕੁ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾ ਹੈਗਾ? ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ 10-11 ਵਜੇ ਦੀ ਘਟਨਾ ਹੈ ਮਹਾਰਾਜ ਜੀ।
ਹਾਂਜੀ।
ਤੇ ਲੋਕ ਤਾਂ ਇਹ ਨਹੀਂ ਪਤਾ ਵੀ 200 ਬੰਦਾ ਲਿਆਏ ਸੀਗਾ ਤੇ ਇਹ ਨਹੀਂ ਪਤਾ 150 ਬੰਦਾ ਸੀ।
ਅੱਛਾ।
ਅਸੀਂ ਤਾਂ ਡਰਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ।
ਅੱਛਾ।
ਕਿਸੇ ਦੇ ਘਰੇ ਜਾ ਕੇ ਪਏ।
ਠੀਕ ਹੈ।
ਹਾਂਜੀ।
ਤੇ ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਇਹ ਵੀ ਅੱਠ ਘਰਾਂ ਨੂੰ ਅੱਗ ਲਾਈ ਹੈ ਜੀ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ, ਕੋਈ ਅੱਗ ਵਿੱਚ ਝੁਲਸਿਆ ਗਿਆ ਹੋਵੇ?
ਨਹੀਂ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਜਿਹੜੇ ਸਾਡੇ ਨੁਕਸਾਨ ਹੋਏ ਆ, ਆਹ ਵੇਖੋ, ਆਹ ਫਰਿੱਜਾਂ ਖਤਮ ਕਰਤੀਆਂ ਤੇ ਹਾਂ, ਜਿਹੜਾ ਸਾਡੇ ਵਰਤਣ ਵਾਲਾ ਸਭ ਖਤਮ, ਸੁਆਹ ਕਰਤਾ ਸਾਡਾ ਸਮਾਨ।
ਘਰੇਲੂ ਸਮਾਨ ਸਾਰਾ ਖਤਮ ਕਰਤਾ।
ਪੁਲਿਸ ਆਈ ਸੀਗੀ? ਪੁਲਿਸ ਕੀ ਕਹਿ ਕੇ ਗਈ ਹੈ?
ਪੁਲਿਸ ਤਾਂ ਜੀ ਆਪਦੀ ਕਾਰਵਾਈ ਕਰ ਲੱਗੀ ਹੈ। ਉਹ ਹੁਣ ਵੇਖੋ ਵੀ ਕਾਰਵਾਈ ਦੇ ਵਿੱਚ ਕੀ ਕਰਦੀ ਹੈ ਪੁਲਿਸ ਹੁਣ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਤਾਂ ਜੀ ਦਿਹਾੜੀ ਕਰਦੇ ਹਾਂ।
ਸਾਰੇ ਘਰ ਹੀ ਦਿਹਾੜੀ ਵਾਲੇ ਨੇ?
ਹਾਂ, ਸਾਰੇ ਦਿਹਾੜੀ ਵਾਲੇ ਆ ਜੀ।
ਇਹ ਬੜੀ ਮੁਸ਼ੱਕਤ ਨਾਲ ਤੁਸੀਂ ਸਮਾਨ ਬਣਾਇਆ ਹੋਊਗਾ। ਜਿਹੜੀ ਘਟਨਾ ਹੋਈ ਹੈ ਫਿਰ ਬੜਾ ਮੰਦਭਾਗੀ ਘਟਨਾ ਹੈ। ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਡਾ ਜਿਹੜਾ ਘਰ ਦਾ ਸਮਾਨ ਸੀਗਾ, ਇਹ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ
ਦੋਸ਼ੀਆਂ ਖਿਲਾਫ
ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਜਾਵੇ।